ਵੈਕੂ ਜੀ ਦਾ ਖਾਲਸਾ ਵੈਕੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸਦਕਾ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਕੋਵਿੰਦਰ ਸਿੰਘ ਸਭਰਾ ਮੇਰੇ ਨਾਲ ਤਰਨਤਾਰ ਜਿਹੜੇ ਦੀ ਸਮੂਚੀ ਟੀਮ ਤੇ ਅੱਜ ਜਿਹੜੇ ਨਗਰ ਦੇ ਵਿੱਚ ਬਾਬਾ ਤੁਲਸੀਦਾਸ ਝੁੱਗੀਵਾਲੇ ਦੇ ਪਵਿੱਤਰ ਸਥਾਨਾਂ ਤੇ ਖੜੇ ਆ ਇੱਥੇ ਆ ਨੌਜਵਾਨ ਜਿਨ੍ਹਾਂ ਨੇ ਸ਼ਾਮਾਂ ਦੀਆਂ ਸਵਾਮਾਂ ਕੀਤੀਆਂ ਆਆਂ ਤੇ ਹੁਣ 200 ਪੇਟੀ ਪਾਣੀ ਦੀ ਲੈ ਕੇ ਆਏ ਆ ਇਹ ਜੋਦੇ ਸ਼ੇਰਪੁਰ ਪਿੰਡ ਦੇ ਤੇ ਦੋਲੇਵਾਲ ਦੇ ਜੋਧੇ ਨੇ ਇਹਨਾਂ ਨੇ ਇਹ ਪਾਣੀ ਦੀ ਸੇਵਾ ਜਿਹੜੀ ਆਰੰਭ ਕਰਤੀ ਆ ਪਹਿਲਾਂ ਪ੍ਰਸ਼ਾਦ ਦੇ ਛਕਾਏ ਆ ਸਵੇਰ ਦੇ ਪ੍ਰਸ਼ਾਦਿਆਂ ਦਾ ਵੀ ਲੰਗਰ ਦਾ ਬੰਦੋਬਸਤ ਕੀਤਾ ਵਾ ਅਸੀਂ ਅੱਜ ਇਸ ਟਾਈਮ ਦੀ ਵੀਡੀਓ ਤੋਂ ਇਹ ਸੰਦੇਸ਼ ਦੇਣਾ ਚਾਹੁੰਦੇ ਆ ਅਪੀਲ ਕਰਨੀ ਚਾਹੁੰਦੇ ਆ ਕਿ ਜਿਹੜੇ ਸਾਡੇ ਵੀਰ ਅਜੇ ਵੀ ਘਰ ਹੀ ਬੈਠੇ ਆ ਆਜੋ ਰਲ ਕੇ ਏਕਤਾ ਤੇ ਸੰਘਰਸ਼ ਹਥਿਆਰ ਵੀ ਹੱਲ ਵੀ ਇਹਨੂੰ ਅਪਣਾਉਂਦੇ ਆ ਆਪਾਂ ਦੇਸ਼ ਬਚਾਉਣ ਲਈ ਸਾਡੀ ਜਵਾਨੀ ਬਚੇ ਸਾਡੀ ਕਿਸਾਨੀ ਬਚੇ ਸਾਡੀ ਨਸਲ ਬਚੇ ਸਾਡੀ ਫਸਲ ਬਚੇ ਸਾਡੇ ਪਾਣੀ ਬਚੇ ਸਾਡੀ ਗੁਰਬਾਣੀ ਬਚੇ ਇਹ ਸਾਰਾ ਕੁਝ ਬਚਾਉਣ ਵਾਸਤੇ ਔਰ ਧਰਤੀ ਮਾਂ ਦੇ ਇਹ ਕੁਖਤੇ ਜਿਹੜਾ ਵਾ ਉਹ ਕਿਲ ਠੋਕਣ ਵਾਸਤੇ ਮੋਦੀ ਫੇਰ ਕਾਲਾਵਾ ਅਡਾਨੀਆਂ ਬਾਨੀਆਂ ਨੂੰ ਇਹ ਜ਼ਮੀਨ ਜਿਹੜੀ ਆ ਉਹਨਾਂ ਦੇ ਹਵਾਲੇ ਕਰਨੀਆਂ ਕਾਰਪੋਰੇਟਰਾਂ ਦੇ ਇੱਥੇ ਬੋਲਬਾਲਾ ਕਰਨਾ ਵਾ ਇਹ ਸਾਰੇ ਕੋਈ ਤੋਂ ਬਚਣ ਵਾਸਤੇ ਆਓ ਆਪਾਂ ਸਾਰੇ ਇਕੱਤਰ ਹੋਈਏ ਇਕੱਤਰ ਹੋ ਕੇ 13 ਫਰਵਰੀ ਨੂੰ ਦਿੱਲੀ ਵਾਲੇ ਪਾਸੇ ਕੂਚ ਕਰੀਏ ਤਾਂ ਜੋ ਜਿਹੜੀਆਂ ਮੰਗਾਂ ਤੋਂ ਮੋਦੀ ਜੀ ਮੁੱਕਰ ਗਿਆ ਉਹਨਾਂ ਨੂੰ ਲਾਗੂ ਕਰਵਾਈਏ ਤੇ ਕਿਸਾਨਾਂ ਮਜ਼ਦੂਰਾਂ ਵਾਸਤੇ ਪੈਨਸ਼ਨ ਯੋਜਨਾ ਮਜ਼ਦੂਰਾਂ ਵਾਸਤੇ 200 ਦਿਨ ਦਾ ਮਜ਼ਦਰੇਗਾ ਤੇ 700 ਰੁਪਿਆ ਦਿਹਾੜੀ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਾਉਣ ਪ੍ਰੀਮੀਅਰ ਆਪਣੀ ਤਰਫੋਂ ਲਾ ਕੇ ਫਸਲੀ ਬੀਮਾ ਯੋਜਨਾ ਔਰ ਇਹਦੇ ਨਾਲ ਜਿਹੜੇ 200 ਦਿਨ ਦਾ ਰਜਗਾਰ ਜਿਹੜਾ ਵਾ ਉਹ ਪੱਕੇ ਤੌਰ ਤੇ ਹਾਸਲ ਕਰੀਏ ਵਿਸ਼ਵ ਵਪਾਰ ਦੀਆਂ ਨੀਤੀਆਂ ਤਹਿਤ ਜਿਹੜਾ ਬਾਹਰੋਂ ਅਨਾਜ ਤੇ ਦੁੱਧ ਆ ਰਿਹਾ ਵਾ ਭਾਰ ਸਬਜ਼ੀਆਂ ਆ ਰਹੀਆਂ ਵਾਂ ਜਿਨ੍ਹਾਂ ਨੇ ਸਾਡੇ ਭਾਰਤੀ ਬਾਜ਼ਾਰ ਦੇ ਵਿੱਚ ਆ ਕੇ ਬਹੁਤ ਬੁਰੀ ਬਖਲਾੜ ਪੈਦਾ ਕਰਨੀਆਂ ਇੱਕ ਵਾਰ ਉਹ ਚੀਜ਼ਾਂ ਸਸਤੀਆਂ ਸਾਨੂੰ ਦਿੱਖਣੀਆਂ ਪਰ ਬਾਅਦ ਦੇ ਵਿੱਚ ਜਦੋਂ ਇੱਥੇ ਅਸੀਂ ਸਾਰਾ ਕੁਝ ਪੈਦਾ ਕਰਨ ਤੋਂ ਪਛਾੜ ਗਏ ਫਿਰ ਇਹੋ ਦੁੱਧ 200 ਲੀਟਰ ਤੇ ਇਹੋ ਕਣਕ ਦਾ ਆਟਾ 150 ਲੀਟਰ ਮਿਲੇਗਾ ਇਹ 150 ਨੂੰ ਕਿਲੋ ਮਿਲੇਗਾ ਸੋ ਇਹ ਸਾਰੇ ਕੁਝ ਨੂੰ ਜੇ ਆਪਣਾ ਬਣਾ ਕੇ ਰੱਖਣਾ ਵਾ ਭਾਰਤ ਨੂੰ ਇਤਰਾ ਹੀ ਖਿੜਦੇ ਹੱਸਦੇ ਵੇਖਣਾ ਵਾ ਤੇ ਫਿਰ ਭਾਈ ਜੋ ਸੀ ਪਰੇਸ਼ਾਨ ਹੋ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਹੋਇਆ ਪਿਆਰ ਵਾਪਸ ਪਾਓ 24 ਘੰਟੇ ਵਿੱਚ ਪਰੇਸ਼ਾਨੀ ਜਿਵੇਂ ਲਵ ਮੈਰਿਜ ਪਿਆਰ ਚ ਤੋਖਾਂ ਸੋਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਜ਼ਮੀਨੀ ਝਗੜਾ ਵਿਦਿੰਸ਼ ਯਾਤਰਾ ਇਮੀਗ੍ਰੇਸ਼ਨ ਮਸਲੇ ਔਲਾਦ ਸੋਖ ਬਿਮਾਰੀ ਚ ਦਵਾ ਨਾ ਲੱਗਣਾ ਕੀਤਾ ਕਰਾਇਆ ਦਾ ਜੜ ਤੋਂ ਖਾਤਮਾ ਗੁਪਤ ਵਸ਼ੀਕਰਨ ਕਰਾਓ ਮਨ ਚਾਹ ਪਿਆਰ ਪਾਓ ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲਾਟੋ ਮੈਕਸ ਪਿਆਰ ਚ ਤੋਖਾਂ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਬਾਰ ਜਰੂਰ ਸੰਪਰਕ ਕਰਨ ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇ